ਸਵਾਗਤ ਹੈ ਤੁਹਾਡਾ ਕਿਸਾਨ ਵੀਰੋ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਇੱਕ ਗੱਭਣ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਮੁੱਲ ਬਾਈ ਦੇ ਹਮੇਸ਼ਾ ਛੋਟੇ ਛੋਟੇ ਹੀ ਹੁੰਦੇ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਵੀਰੇ ਮਾਲਕਾਂ ਨੇ ਦੂਜਾ ਕਿਹਾ, ਭਾਵੇਂ ਤੀਜੇ ਮੰਨ ਲਏ ਕੋਈ, ਚਾਹੇ ਚੌਥੇ ਮੰਨ ਲਏ। ਸੂਆ ਆਪਾਂ ਤਾਂ ਹਰੇਕ ਵੀਡੀਓ ਵੀਰੇ ਕਹਿੰਦੇ ਨੇ, ਅਗਲਾ ਕੋਈ ਮੰਨ ਲਏ ਹਨਾ।
ਸਹੀ ਗੱਲ ਹੈ ਜੀ।
ਆਪਾਂ ਨੂੰ ਤਾਂ ਜਿਹੜਾ ਵੀਰੇ ਵੇਚਦਾ ਅਗਲਾ ਜਾਂ ਦੂਜਾ ਜਾਂ ਤੀਜਾ, ਆਪਾਂ ਨੂੰ ਤਾਂ ਕਿਸੇ ਨੇ ਚੌਥਾ ਪੰਜਵਾਂ ਕਦੀ ਕਿਹਾ ਹੀ ਨਹੀਂ, ਭਾਵੇਂ ਜਮਾਂ ਖੋਲੇ ਹੀ ਹੋਵੇ ਕੋਈ।
ਠੀਕ ਹੈ ਵੀਰੇ, ਚਲੋ ਸੂਆ ਜਿਹੜਾ ਮਰਜ਼ੀ ਮੰਨ।
ਹੂੰ। ਹਾਂ।
ਤੇ ਬੱਚਾ ਕੀ ਦਿੱਤਾ ਵੀਰੇ?
ਵੀਰੇ ਬੱਚਾ ਦਿੱਤਾ, ਹੁਣੇ ਸੂਈ ਆ, ਪੰਦਰਾਂ ਕੁ ਮਿੰਟ ਹੀ ਹੋਏ।
ਬਹੁਤ ਮਸਾਂ ਪੰਦਰਾਂ ਮਿੰਟ ਹੋਏ, ਬੱਚੇ ਦੇ ਨਹੁੰ ਵੀ ਅਜੇ ਕੱਚੇ ਪਏ ਆ ਜੀ।
ਹਾਂ ਹਾਂ, ਬਾਕੀ ਬਚ ਵੀਰੇ ਆਪਾਂ ਬੱਚਾ ਹੀ ਚੰਗਾਇਆ, ਇੱਕ ਇੱਕ ਧਾਰ ਮਾਰੀ ਆ।
ਠੀਕ ਹੈ,
ਉਹ ਵੈਸੇ ਸੂਣ ਵਾਲੀ ਤਾਂ ਹੈ ਨਹੀਂ, ਕੱਚੀ ਸੂਪੀ ਆ, ਇੱਕ ਦੋ ਦਿਨ ਜੇਰ ਜੂਰ ਪੈ ਕੇ ਹੋਰ ਹੀ ਹੋ ਜਾਣੀ ਹੈ।
ਠੀਕ ਹੈ, ਇਹ ਤਾਂ ਗੱਲ ਹੈਗੀ ਆ ਜੀ।
ਹਾਂ, ਬੱਚਾ ਚੰਗਾ ਕੇ ਤੁਹਾਡੇ ਸਾਹਮਣੇ ਹੈ।
ਕਹੂੰ ਸਫਰ ਸੁਫਰ ਤੋਂ ਆਈ ਹੋਊਗੀ ਜੀ।
ਨਹੀਂ ਨਹੀਂ ਵੀਰੇ, ਲਈ ਤਾਂ ਇੱਥੇ ਲੋਕਲ ਹੀ ਆ।
ਠੀਕ ਆ, ਉਹ ਵੈਸੇ ਘਰ ਦਾ ਕਰ ਗਈ ਤੁਹਾਡਾ ਕਨਾ।
ਹਾਂ, ਉਹ ਬਾਕੀ ਯਾਰ ਮੱਛਰ ਮੁੱਛਰ ਹੈਗਾ ਵੀਰੇ, ਮੱਛਰ ਕਰਕੇ ਵਸੂ ਕਰਦੇ
ਕਿੰਨਾ ਪੈ ਜੂ ਦੁੱਧ ਜੀ? ਹੂੰ, ਉਹਦੇ ਨਾਲ ਵੀ ਹੋ ਜਾਂਦਾ ਜੀ। ਕਿੰਨਾ ਪਿਆ ਜੂ ਕਰਮ ਵਾਲੀ ਦੁੱਧ?
ਵੀਰੇ ਦੁੱਧ। ਉਹ ਕਹਿੰਦੇ ਸੀ ਸੋਲਾਂ ਸਤਾਰਾਂ ਕਿਲੋ ਚੋਇਆ, ਅਗਲਾ ਆਪਦੀ ਸੇਵਾ ਵੇਖੇ। ਉਹ ਚਵਾਈ ਚੂਈ ਬਹੁਤ ਚੰਗੀ ਆ।
ਠੀਕ ਹੈ ਜੀ, ਵੱਡੀ ਆ ਬੈਡ ਕੋਈ ਐ ਛੋਟੀ ਨੀ।
ਹਾਂ, ਚੰਗੀ ਆ ਵੀਰੇ।
ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਜਿਹੜਾ ਮਰਜ਼ੀ ਮੰਨ ਲਿਓ ਜੀ, ਮਾਲਕਾਂ ਨੇ ਦੂਜਾ ਕਿਹਾ ਜੀ, ਤੁਸੀਂ ਚਾਹੇ ਭਲਾ ਤੀਜਾ ਮੰਨ ਲਿਓ। ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ। ਮਸਾਂ ਪੰਦਰਾਂ ਮਿੰਟ ਹੋਇਆ
ਉਹ ਕਰਕੇ ਸੂਏ ਪਿੱਛੇ ਵੀਰੇ ਆਪਾਂ ਜਦਾਈ ਕਰੀਏ ਅਗਲੇ ਨਾਲ ਕੋਈ ਫਾਇਦਾ ਨਹੀਂ, ਅਗਲੇ ਨੇ ਵੱਡੇ ਵੀਰੇ ਪੈਸੇ ਦੇਣੇ ਆਪਾਂ ਨੂੰ ਹਨਾ।
ਉਹਦਾ। ਠੀਕ ਹੈ ਵੀਰੇ, ਸਹੀ ਗੱਲ ਹੈ ਜੀ। ਸੋਹਣੀ ਜਰਸੀ ਵੀਰੇ, ਕੋਈ ਐਂ ਬਾਹਲੀ ਛੋਟੀ ਜੀ ਮੰਨ ਕੇ ਨਾ ਆਵੇ, ਜਿਹੜੀਆਂ ਛੋਟੀਆਂ ਜਿਹੀਆਂ ਹੁੰਦੀਆਂ, ਚੰਗੇ ਕੱਦ ਦੀ ਹੈ ਜੀ।
ਹਾਂ ਐ ਸਹੀ ਆ।
ਮਸਾਂ ਪੰਦਰਾਂ ਵੀਹ ਮਿੰਟ ਹੋਏ ਆ ਸੂਈ ਨੂੰ। ਜੇਰ ਜਦੋਂ ਪੈ ਜੂਗੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ ਜੀ। ਬੱਚਾ ਪਿਆ ਆ ਤੇ ਬਾਈ ਦੱਸਦਾ ਇੱਕ ਦੋ ਸਹੀ ਗੱਲ ਆ, ਧਾਰਾਂ ਮਾਰੀਆਂ, ਕੋਈ ਬਾਹਲਾ ਨਹੀਂ, ਮੰਨ ਲਓ ਕਿਲੋ ਡੇਢ ਕਿਲੋ ਮਸਾਂ ਹਵਾਨੇ ਚ ਦੁੱਧ ਨਿਕਲਿਆ ਹੋਊਗਾ ਜੀ ਬੱਚੇ ਦੇ ਸਮੇਤ।
ਉਹ ਥਣ ਥੁਣ ਵੀਰੇ ਬਹੁਤ ਚੰਗਾ ਲੱਗਾ, ਮੱਝਾਂ ਵਰਗਾ ਹੀ ਆ ਥਣ ਲੇਵਾ
ਮਾਲਕਾਂ ਨੇ ਸੋਲਾਂ ਸਤਾਰਾਂ ਕਿਲੋ ਕਹਿ ਕੇ ਦਿੱਤੀ ਆ ਜੀ, ਬਾਕੀ ਦੁੱਧ ਸੇਵਾ ਦਾ ਐਗਤੀਅਰ।
ਵੀਰੇ, ਕੋਈ ਕਿੰਨਾ ਮਰਜ਼ੀ ਮੰਨ ਲਏ, ਆਪਾਂ ਨਹੀਂ ਕਹਿੰਦੇ।
ਠੀਕ ਹੈ ਵੀਰੇ, ਤੇ ਇਹਦੀ
ਹਾਂ, ਅਗਲੇ ਦੀ ਸੇਵਾ ਯਾਰ ਵੀਰੇ, ਅਗਲਾ ਸੇਵਾ ਕਰ ਲੂਗਾ ਚੋਲੂਗਾ ਹਨਾ।
ਹਾਂਜੀ
ਵੀਹ ਵੀ ਚੋ ਸਕਦਾ, ਦਸ ਵੀ ਚੋ ਸਕਦਾ, ਸੇਵਾ ਕਰੂਗਾ ਜਿੰਨਾ ਉਹਨਾਂ ਚੋਲੂਗਾ।
ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਜਿਹੜਾ ਲੈਣਾ ਹੀ ਆ ਜੀ, ਯੈਸ ਨੋ
ਇਹਦੀ ਵੀਰੇ ਡਿਮਾਂਡ ਅੜਤਾਲੀ ਹਜ਼ਾਰ ਰੁਪਏ ਦੀ, ਮਾਨ ਤਾਨ ਕਰ।
ਹੋ ਜੂ ਮਾਨਤਾਨ ਜੀ। ਠੀਕ ਹੈ ਵੀਰੇ, ਡਿਮਾਂਡ ਬਾਈ ਕਹਿੰਦਾ ਦੀ ਹੜਤਾ।
ਹੈ ਮੱਝਾਂ ਵਰਗੀ ਆ ਬਾਈ, ਘਰੇ ਰੱਖਣ ਵਾਲਾ ਲੈ ਲੈ, ਡੈਰੀ ਡੂਰੀ ਵਾਲਾ ਲੈ ਲੈ, ਹਰੇਕ ਦੇ ਮਤਲਬ ਦੀ ਆ ਵੈੜ।
ਠੀਕ ਹੈ ਵੀਰੇ।
ਥਣ ਥੁਣ ਬਹੁਤ ਚੰਗਾ ਲੱਗਾ ਬਾਈ।
ਠੀਕ ਹੈ ਜੀ। ਅੜਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜੂ, ਜਾਇਜ਼ ਡਿਮਾਂਡ ਆ ਜੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਦੋ ਨੰਬਰ ਨਾਗ ਵੀਰੇ, ਇਹਦਾ ਸੂਆ ਕਿੰਨਾ ਜੀ?
ਦੋ ਨੰਬਰ ਹੈ ਵੀਰੇ, ਪਹਿਲਾ ਸੂਆ, ਦੋ ਦੰਦ ਆ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਵੀਰੇ ਚੌਥਾ ਦਿਨ ਹੋ ਗਿਆ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਦੇ ਮਗਰ।
ਜੀਰ ਦੀ ਕੰਪਲੀਟ ਆ ਜੀ।
ਜੇਰ ਦੀ ਵੀਰੇ ਕੰਪਲੀਟ ਆ, ਉਹ ਠੰਡੀ ਸੀਲ ਸਲੱਗ ਵੀਰੇ ਫੁੱਲ ਆ, ਐ ਨਹੀਂ ਗੱਲ ਕੋਈ।
ਹੁਣ ਦੁੱਧ ਆ ਕਿ ਬੋਲਾ ਵੀਰੇ?
ਵੀਰੇ ਦੁੱਧ ਬਣ ਗਿਆ, ਆਪਾਂ ਪਲੂਣ ਥੱਲੇ ਪਸ਼ੂ ਥੱਲੇ ਛੱਡਦੇ ਨਹੀਂਗੇ ਦੁੱਧ, ਭਾਵੇਂ ਇੱਕ ਦਿਨ ਦਾ ਸੋਇਆ ਉਦੋਂ ਸਾਫ਼ ਕਰ ਦਈਏ।
ਠੀਕ ਹੈ ਜੀ।
ਠੰਡੀ ਠੁੰਡੀ ਬਥੇਰੀ ਹੈ।
ਠੀਕ ਆ,
ਠੰਡੀ ਤਾਂ ਜਿਵੇਂ ਇਹ ਘੱਟ ਹੀ ਹੁੰਦੀਆਂ ਵੀਰੇ, ਲੱਤਾਂ ਮਾਰਨ ਵਾਲੀਆਂ ਨਿਕਲਦੀਆਂ ਬਾਲੀਆਂ, ਠੰਡੀ ਬਥੇਰੀ ਹੈ ਬੱਚੀ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ। ਕਿੰਨਾ ਤਿਆਰ ਆ ਹੁਣ ਦੁੱਧ ਜੀ?
ਵੀਰੇ ਸੱਤ ਕਿਲੋ ਹੈਗਾ ਵਧੀਆ ਚੋਣ ਦਾ ਜਿਹੜਾ।
ਜੋਖ ਦਾਂਗੇ ਦੋ ਟਾਈਮ ਚਾਰ ਟਾਈਮ ਤੇ ਸੈਂਗਾ ਮਾਰਦੀ ਮੁਰਦੀ ਤਾਂ ਨਹੀਂ ਜੀ?
ਹਾਂ ਹਾਂ ਵੀਰੇ, ਜਿੰਨੇ ਟਾਈਮ ਮਰਜੀ ਚ। ਨਾ ਨਾ ਯਾਰ ਵੱਡੇ ਬਾਈ, ਜਿਵੇਂ ਮਰਜੀ ਭਾਵੇਂ ਝੂਟੀ ਚੱਲ ਬਾਈ, ਲੈ ਬਾਹਰ ਖੋਲ ਕੇ ਵੀ ਵਿਖਾ ਕੇ ਤੋਰ, ਹੱਥ ਉੱਤੇ ਫੇਰ ਕੇ ਵਿਖਾ ਦਿੰਦੇ।
ਠੀਕ ਆ, ਤੋੜ ਕੇ ਦਿਖਾ ਦਿਓ ਜੀ। ਠੀਕ ਆ। ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ। ਛੋਟੀ ਛੋਟੀ ਸਿੰਗੀ ਜ਼ਰੂਰ ਆ ਪਾਈ, ਕਹਿੰਦਾ ਸੀਲਸ ਲੱਗਦੀ ਆਪਣੀ ਫੁੱਲ ਗਾਰੰਟੀ ਹੋਊਗੀ। ਬੱਚਾ ਮਗਰ ਬੱਚਾ ਜੀ, ਸੱਤ ਕਿਲੋ।
ਸੀਲ ਦੀ ਤਾਂ ਵੀਰੇ ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ ਹੈ ਯਾਰ ਭਰਾ, ਇਹ ਨੀ ਗੀ ਗੱਲ ਵੀ ਇੱਥੇ ਅਗਲੇ ਨੂੰ ਕਹਿ ਦਈਏ ਵੀ ਆਪਾਂ ਇੱਥੇ ਤੇਰੇ ਨਾਲ ਗਾਰੰਟੀ ਆ।
ਠੀਕ ਹੈ ਵੀਰੇ। ਹਾਂਜੀ, ਲਓ ਜੀ, ਚੈੱਕ ਕਰੋ ਤੁਹਾਨੂੰ।
ਸੀਲ ਦੀ ਤਾਂ ਬਾਈ ਲੈ ਥਣ ਥੁਣ ਬਹੁਤ ਚੰਗਾ, ਚਵਾਈ ਚੂਈ ਲੱਤਾਂ ਲੁੱਤਾਂ ਜਿਵੇਂ ਮਰਜੀ ਐ ਫੜੀ ਚੱਲ ਬਾਈ।
ਠੀਕ ਹੈ। ਸੱਤ ਕਿਲੋ ਕੋਈ ਵੀ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਬਾਕੀ ਜਿਹਦਾ ਬਜਟ ਥੋੜਾ, ਥੋੜੇ ਦੁੱਧ ਵਾਲਾ ਪਸ਼ੂ ਚਾਹੀਦਾ, ਉਹਨਾਂ ਲਈ ਮਾੜੀ ਵੀ ਨਹੀਂ ਕੋਈ ਚੀਜ਼ ਜੀ।
ਵੀਰੇ ਦਸ ਕੁ ਕਿਲੋ ਦਾ ਵੱਛੀ ਹੁਣ ਵੀ ਦੇ ਦੂਗੀ ਦੁੱਧ ਇਹ।
ਹਾਂ, ਸਹੀ ਗੱਲ ਹੈ ਜੀ। ਦਸ ਕਿਲੋ ਕੋਈ ਦੁੱਧ ਬਾਹਲਾ ਵੀ ਨਹੀਂ, ਇੰਨਾ ਕੁ ਤਾਂ ਕਰਮ ਵਾਲੀ ਨੇ ਪਿਆ ਹੀ ਜਾਣਾ। ਬਾਕੀ ਹਾਈਟ ਨਾਰਮਲ ਜੀ ਆ ਜਾਂਦੀ ਹੈ, ਚੰਗੀ ਆ ਵੱਛੀ। ਤੇ ਇਹਦਾ ਛੋਟਾ ਜਿਹਾ ਭਾਅ ਵੀਰੇ?
ਵੀਰੇ ਅਠਾਈ ਹਜ਼ਾਰ ਦੀ ਦੇ ਦੇਂਗੇ।
ਆਫਰ ਹੀ ਆ।
ਹਾਂ ਵੀਰੇ,
ਠੀਕ ਆ, ਇਹ ਬਾਈ ਕਹਿੰਦਾ ਅਠਾਈ ਹਜ਼ਾਰ ਦੀ ਦੇ ਦਾਂਗੇ, ਬੱਚਿਆਂ ਵਾਲੇ ਭਾਅ 'ਚ ਹੀ ਮਿਲ ਜਾਣੀ ਆ।
ਉਹ ਅਗਲੇ ਨੂੰ ਕਿਸੇ ਗੱਲੋਂ ਵੀਰੇ ਸੰਗਾ ਸੁੰਗਾ ਲੋ ਕਿਸੇ ਗੱਲੋਂ ਡਰਨ ਦੀ ਕੋਈ ਲੋੜ ਨਹੀਂ, ਠੰਡੀ ਸੀਸ ਲੱਗ ਫੁੱਲ।
ਉਹ ਮੈਂ ਹੈ ਨਹੀਂ ਕਿ ਲੱਤ ਛਾੜ ਵਾਲੀ ਹੈ ਨਹੀਂ ਕਰਮ ਵਾਲੀ।
ਹਾਂ ਹੂੰ
ਠੀਕ ਹੈ ਜੀ। ਤੇ ਤਿੰਨ ਨੰਬਰ ਨਾਗ ਜਰਸੀ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ ਮਾਲਕ ਤੀਜਾ ਸੂਆ ਕਹਿੰਦੇ ਆ। ਸੂਆ ਵੀਰੇ ਆਪਾਂ ਫੇਰ ਉਹੀ ਗੱਲ ਆ ਵੀ ਜਿਹੜਾ ਮਰਜੀ ਮੰਨ ਲੈ, ਠੰਡੀ ਸੀਸ ਲੱਗੇ ਵੀ ਫੁੱਲ ਆ ਵੀਰੇ।
ਠੀਕ ਹੈ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਮਾਲਕਾਂ ਨੇ ਪੰਦਰਾਂ ਦਿਨ ਕਿਹਾ, ਇਹ ਨਹੀਂ ਪਤਾ ਵੀਰੇ ਵੀਹ ਦਿਨ ਲਵੇ, ਪੱਚੀ ਲਵੇ ਜਾਂ ਦਸ ਲਵੇ, ਆਪਾਂ ਨੂੰ ਵੀਰੇ ਪਤਾ ਕੋਈ ਨਹੀਂ।
ਠੀਕ ਹੈ ਜੀ।
ਅਗਲੇ ਨੇ ਪੰਦਰਾਂ ਦਿਨ ਕਿਹਾ,
ਠੀਕ ਹੈ ਵੀਰੇ। ਕਿੰਨਾ ਕੁ ਦੁੱਧ ਚੋਇਆ ਮਾਲਕਾਂ ਨੇ ਜੀ?
ਦਸ ਕੁ ਗਿਆਰਾਂ ਕਿਲੋ ਕਹਿੰਦੇ ਵੀਰੇ ਚੋਲ।
ਦਸ ਗਿਆਰਾਂ ਕਿਲੋ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਓਕੇ ਵੀਰੇ, ਉਹਦੀ ਓਕੇ।
ਤੋੜ ਕੇ ਦਿਖਾ ਦੀ ਵੀਰੇ। ਹਾਈਟ ਵੀਰੇ ਇਹਦੀ ਵੀ ਨਾਰਮਲ ਆ ਜਾਂਦੀ ਹੈ, ਸੋਹਣੀ ਜਿਹੀ ਜਰਸੀ ਹੈ ਜੀ। ਸੂਆ ਜਿਹੜਾ ਮਰਜ਼ੀ ਮੰਨ ਲਓ।
ਬਾਕੀ ਵੀਰੇ ਲੱਸੀ ਫਿੱਕੀ ਆ, ਅਗਲਾ ਫੇਰ ਮੁੜ ਕੇ ਇੱਥੇ ਕੋਈ ਆ ਕੇ ਨਾ ਕਵੇ ਹਨਾ ਉਹੋ ਜਿਹਾ ਮੁੱਲ ਆ, ਸਾਂਭੀ ਸੁੰਭੀ ਹੈ ਨਹੀਂ ਵੀ ਅਗਲੇ।
ਹੂੰ, ਬਾਹਲੀ ਸੰਭੀ ਭਲੀ ਹੈ ਨਹੀਂ ਜੀ। ਪਰ ਮੁੱਲ ਵੀ ਫਿਰ ਉਹ ਜਿਹਾ ਜੇ ਸਾਂਭੀ ਹੁੰਦੀ ਵੀਰੇ, ਅਗਲੇ ਨੇ ਪਹਿਲੀ ਗੱਲ ਤਾਂ ਦੇਣੀ ਨਹੀਂ ਸੀ, ਜੇ ਦਿੰਦਾ ਤਾਂ ਰੁਪਈਏ ਬਹੁਤ ਲੈਣੇ ਸੀਗੇ।
ਹਾਂ
ਤੁਸੀਂ ਭਾਅ ਦਾ ਅੰਦਾਜ਼ਾ ਲਾ ਲਿਆ ਕਰੋ, ਕੋਈ ਵੀ ਸੱਜਣ ਜਦੋਂ ਪਸ਼ੂ ਲੈਂਦਾ ਬਈ ਜਿਹੋ ਜਿਹਾ ਮੁੱਲ ਹੋਊਗਾ ਤੇ ਉਹੋ ਜਿਹਾ ਤੁਹਾਨੂੰ ਪਤਾ ਪਸ਼ੂ ਹੋਊਗਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਵੀਰੇ ਇਹਦੇ ਵੱਛੀਆਂ ਵਾਲੀ, ਤੋਕੜਾਂ ਵਾਲੀ, ਗਾਵਾਂ ਵਾਲੀ ਆ, ਇਹਦੇ ਵੀਹ ਹਜ਼ਾਰ ਰੁਪਈਏ ਦੀ।
ਵੀਹ ਹਜ਼ਾਰ ਦੀ ਵੈੜ।
ਹਾਂ ਹਾਂ ਵੀਰੇ।
ਠੀਕ ਹੈ ਵੀਰੇ।
ਬਾਕੀ ਵੀਰੇ ਪੰਜ ਦਿਨ ਲੈ ਜੇ, ਦਸ ਦਿਨ ਲੈ ਜੇ, ਪੰਦਰਾਂ ਦਿਨ ਲੈ ਜੇ, ਵੀਹ ਦਿਨ ਲੈ ਜੇ, ਮਹੀਨੇ ਤੋਂ ਅੰਦਰ ਅੰਦਰ ਸੂਊਗੀ, ਇਹਦੀ ਵੀ ਗਾਰੰਟੀ ਕਰਦੀ ਅਗਲੇ ਨੇ ਪੰਦਰਾਂ ਦਿਨ ਕਿਹਾ ਆਪਾਂ ਨੂੰ।
ਭਲਾ ਜਿੰਨੇ ਮਰਜ਼ੀ ਲੈ ਜਾ। ਠੀਕ ਹੈ ਜੀ, ਦਿਨਾਂ ਦਾ ਕੋਈ ਨਹੀਂਗਾ। ਠੀਕ ਹੈ ਵੀਰੇ, ਦਿਨ ਬਾਈ ਜਿੰਨੇ ਮਰਜ਼ੀ ਲੈ ਜੇ।
ਹਾਂ, ਐਵੇਂ ਮੁੜ ਕੇ ਵੀਰੇ ਅਗਲਾ ਲਿਜਾ ਕੇ ਆਪਾਂ ਨੂੰ ਫੋਨ ਲਾਈ ਜਾਵੇ ਹਨਾ।
ਅਗਲਾ ਕਹਿੰਦਾ ਪੰਜ ਦਿਨ ਵੱਧ ਲੈ ਗਈ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਜਾਂ ਪਹਿਲਾਂ ਸੂਪੀ ਬਾਈ ਤੁਸੀਂ ਪੰਦਰਾਂ ਦਿਨ ਕਹਿੰਦੇ ਸੀ।
ਹੂੰ ਹੂੰ
ਉਹ ਵੱਡੇ ਬਾਈ ਇਹ ਗੱਲ ਕਹੀ ਸਾਰੀ ਚੰਗੀ ਹੁੰਦੀ ਆ ਵੀਰੇ, ਤੇ ਤੂੰ ਬਈ ਵੀਰੇ ਕਹਿਣਾ ਅਗਲਾ ਤਸੱਲੀ ਕਰੇ, ਆਪਾਂ ਆਪ ਕਹਿੰਦੇ ਆ ਅਸੀਂ ਵੀ ਪੈਸੇ ਦੇ ਕੇ ਲੈ ਕੇ ਆਏ ਆ, ਆਪਾਂ ਕਿਸੇ ਲਈ ਤਾਂ ਲੈ ਕੇ ਨਹੀਂ ਆਉਂਦੇ ਵੀ ਆਹ ਬੰਦੇ ਨੂੰ ਦੇਵਾਂਗੇ, ਜੇ ਨਾ ਵੀ ਵਿਕੇ ਵੀਰੇ ਆਪਾਂ ਵੀ ਕੋਈ ਹੱਲ ਮਸਲਾ ਕਰਨਾ।
ਸਹੀ ਗੱਲ ਹੈ ਜੀ, ਅਗਲੇ ਨੇ ਇਹ ਤਾਂ ਗੱਲ ਹੈਗੀ ਹੈ ਜੀ। ਸਹੀ ਗੱਲ ਹੈ ਜੀ। ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜੇ ਇਕੱਠੀਆਂ ਲੈ ਜੇ ਤਿੰਨੇ
ਵੀਰੇ ਫੁੱਲ ਮਾਣ ਤਾਣ ਕਰਦੇ।
ਫੁੱਲ ਮਾਨਤਾਨ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।